ਜਦ ਤੁਹਾਨੂੰ ਉਹ ਦਰਖਾਸਤ ਦੇ ਕੇ ਗਿਆ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਬਾਬਾ, ਉਹ ਦਰਖਾਸਤ ਦੇ ਆਧਾਰ ਤੇ ਕਾਰਵਾਈ ਕਰ ਦਿਓ, ਛੱਡੋ ਤੁਸੀਂ ਬਾਕੀ ਗੱਲ।
ਬੰਦਾ ਉਹਨੂੰ ਨਹੀਂ ਚੁੱਕਿਆ।
ਸਰ ਜੀ, ਤੁਸੀਂ, ਮੈਂ ਤੁਹਾਨੂੰ ਜੋ ਕਹਿੰਦਾ, ਮੈਨੂੰ ਫੋਲੋ ਕਰੋ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ 174 ਦੀ ਕਾਰਵਾਈ ਕੀ ਹੁੰਦੀ ਆ। ਤੁਸੀਂ ਉਹ ਬੰਦਾ ਲਿਆਓ ਜਿਹਦੇ ਖਿਲਾਫ ਦਰਖਾਸਤ ਦਿੱਤੀ ਆ ਉਹਨੇ। ਨਾ ਹੋਊ ਕਰਕੇ ਦੋ ਮੈਨੂੰ ਨਹੀਂ, ਮੈਨੂੰ ਹੁਣੇ ਚਾਹੀਦਾ 2 ਘੰਟੇ ਬਾਅਦ, ਨਹੀਂ ਤਾਂ ਲਾਈਨ 'ਚ ਆਪਣੀ ਹਾਜ਼ਰੀ ਪਾ ਲੈਣੀ ਹੈ। ਹਾਂ, ਹੁਣੇ ਕਰਕੇ ਲਿਆਓ ਉਹਨੂੰ, ਤੁਸੀਂ ਲੈ ਕੇ ਆਓ ਜੀ। ਕਾਰਵਾਈ ਹੋਈ 174 ਦੀ ਕਾਰਵਾਈ, ਉਹਨੂੰ ਲਿਆ ਕੇ ਦਵਾ ਦੋ। ਹਾਂ, ਹੁਣੇ ਲਿਆ ਕੇ ਮੈਨੂੰ ਕਾਲ ਕਰੋ ਬੈਕ। ਹਾਂ, ਜਾਓ ਤੁਸੀਂ, ਕੋਈ ਨਹੀਂ, ਮੈਂ ਕਰਦਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ, ਮੈਂ ਕਰੂੰਗਾ ਮਦਦ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ। ਹੈਲੋ, ਕੀ ਹਾਲ ਜੀ? ਠੀਕ ਹੋ? ਹੈਲੋ, ਇੱਕ ਚੱਕ 'ਚ ਬੰਦਾ ਮਰਿਆ, ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਿਕੰਦਰ 'ਚ?
ਦਰਬਾਰ ਸਿੰਘ।
ਕੀ ਕੀ ਕਾਰਵਾਈ ਹੋਈ ਆ, ਦੱਸੋ। ਹੂੰ ਹੂੰ ਨਹੀਂ ਨਹੀਂ ਨਹੀਂ, ਉਹ ਤੁਸੀਂ ਛੱਡੋ, ਉਹ ਬੰਦਾ ਪਹਿਲਾਂ ਚੁੱਕ ਕੇ ਲਿਆਓ, ਉਹ ਜਿਹਨੇ ਕੰਮ ਕੀਤਾ। ਜਦ ਤੁਹਾਨੂੰ ਉਹ ਦਰਖਾਸਤ ਦੇ ਕੇ ਗਿਆ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਬਾਬਾ, ਉਹ ਦਰਖਾਸਤ ਦੇ ਆਧਾਰ ਤੇ ਕਾਰਵਾਈ ਕਰ ਦਿਓ, ਛੱਡੋ ਤੁਸੀਂ ਬਾਕੀ ਗੱਲ।
ਬੰਦਾ ਉਹਨੂੰ ਨਹੀਂ ਚੁੱਕਿਆ।
ਸਰ ਜੀ, ਤੁਸੀਂ, ਮੈਂ ਤੁਹਾਨੂੰ ਜੋ ਕਹਿੰਦਾ, ਮੈਨੂੰ ਫੋਲੋ ਕਰੋ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ 174 ਦੀ ਕਾਰਵਾਈ ਕੀ ਹੁੰਦੀ ਆ। ਤੁਸੀਂ ਉਹ ਬੰਦਾ ਲਿਆਓ ਜਿਹਦੇ ਖਿਲਾਫ ਦਰਖਾਸਤ ਦਿੱਤੀ ਆ ਉਹਨੇ। ਨਾ ਹੋਊ ਕਰਕੇ ਦੋ ਮੈਨੂੰ ਨਹੀਂ, ਮੈਨੂੰ ਹੁਣੇ ਚਾਹੀਦਾ 2 ਘੰਟੇ ਬਾਅਦ, ਨਹੀਂ ਤਾਂ ਲਾਈਨ 'ਚ ਆਪਣੀ ਹਾਜ਼ਰੀ ਪਾ ਲੈਣੀ ਹੈ। ਹਾਂ, ਹੁਣੇ ਕਰਕੇ ਲਿਆਓ ਉਹਨੂੰ, ਤੁਸੀਂ ਲੈ ਕੇ ਆਓ ਜੀ। ਕਾਰਵਾਈ ਹੋਈ 174 ਦੀ ਕਾਰਵਾਈ, ਉਹਨੂੰ ਲਿਆ ਕੇ ਦਵਾ ਦੋ। ਹਾਂ, ਹੁਣੇ ਲਿਆ ਕੇ ਮੈਨੂੰ ਕਾਲ ਕਰੋ ਬੈਕ। ਹਾਂ, ਜਾਓ ਤੁਸੀਂ, ਕੋਈ ਨਹੀਂ, ਮੈਂ ਕਰਦਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ, ਮੈਂ ਕਰੂੰਗਾ ਮਦਦ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ। ਉਹ ਸਿਰਫ ਪੋਸਟਮਾਰਟਮ ਕਰਾਉਣੀ ਹੁੰਦੀ ਹੈ। ਉਹ ਕੋਈ ਕਾਰਵਾਈ ਕਰੋ, FIR ਦਰਜ ਕਰੋ ਇੱਥੇ। ਸਮਝ ਗਏ ਗੱਲ? ਜਿਹੜਾ ਕੰਮ ਕਰਨਾ।
ਠੀਕ ਹੈ ਜੀ।
ਹਾਂ, ਐਦਾਂ ਥੋੜਾ ਵੀ ਤੁਸੀਂ 174 ਦੀ ਕਾਰਵਾਈ ਕਰਨੀ, ਉਹ ਪੋਸਟਮਾਰਟਮ ਹੋ ਗਿਆ, ਕੰਮ ਨਿਬੜ ਗਿਆ।
ਥਾਣੇ ਜਾਣ ਦੀ ਲੋੜ ਕਿ ਨਹੀਂ ਹੁਣ?
ਉਹਦੇ ਲਈ ਜਾਓ ਤੁਸੀਂ, ਜਾਓ ਤੁਸੀਂ, ਕੋਈ ਗੱਲ ਨੀ।
ਜਾਓ ਹੈ ਤਾਂ